ਤੇ ਇਸ ਵੇਲੇ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਹਰਿਆਣਾ ਦੀ ਸਿਆਸਤ ਦੇ ਵਿੱਚ ਇੱਕ ਹੋਰ ਬਹੁਤ ਹੀ ਵੱਡਾ ਮੋੜ ਆਇਆ ਹੈ। ਦੱਸ ਦਈਏ, ਸਵੇਰ ਤੋਂ ਹੀ ਹਰਿਆਣਾ ਦੀ ਸਿਆਸਤ ਦੇ ਵਿੱਚ ਗਰਮਾ ਗਰਮੀ ਚੱਲ ਰਹੀ ਸੀ ਕਿ ਆਖਰ ਕਿਸ ਮੋੜ ਤੇ ਜਾਏਗੀ CM ਖੱਟਰ ਦੀ ਅਸਤੀਫੇ ਵਾਲੀ ਗੱਲ, ਤੇ ਹੁਣ CM ਮਨੋਹਰ ਲਾਲ ਖੱਟਰ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ। ਤਾਂ ਇਹ ਰਾਜਪਾਲ ਨੂੰ ਆਪਣਾ ਅਸਤੀਫਾ ਸੌਂਪਿਆ ਗਿਆ ਇਹਨਾਂ ਦੇ ਵੱਲੋਂ। ਤਾਂ ਸਵੇਰ ਤੋਂ ਹੀ ਇਸ ਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਸੀ, ਗਰਮਾ ਗਰਮੀ ਦੇਖੀ ਜਾ ਰਹੀ ਸੀ ਹਰਿਆਣਾ ਦੀ ਸਿਆਸਤ ਦੇ ਵਿੱਚ। ਤਾਂ ਸਭ ਤੋਂ ਵੱਡੀ ਗੱਲ ਹੈ, ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਜੋ ਫੈਸਲਾ ਲਿਆ ਗਿਆ ਹੈ CM ਮਨੋਹਰ ਲਾਲ ਖੱਟਰ ਦੇ ਵੱਲੋਂ, ਕਾਫੀ ਹੈਰਾਨ ਕਰ ਦੇਣ ਵਾਲਾ ਹੈਗਾ। ਤੇ ਨਾਲ ਹੀ ਨਾਲ ਪਿਛਲੇ 10 ਸਾਲਾਂ ਤੋਂ ਉਹ ਆਪਣੀ ਸੱਤਾ ਦੇ ਵਿੱਚ ਸੀਗੇ, ਉਹ ਸੰਭਾਲ ਰਹੇ ਸੀ ਹਰਿਆਣਾ ਨੂੰ, ਤੇ ਉਸ ਤੋਂ ਬਾਅਦ ਹਰਿਆਣਾ ਦੀ ਸਿਆਸਤ ਦੇ ਵਿੱਚ ਜੋ ਅੱਜ ਇੱਕ ਬਹੁਤ ਵੱਡਾ ਮੋੜ ਹੈ, 2024 ਦੀਆਂ ਲੋਕ ਸਭਾ ਚੋਣਾਂ ਤੋਂ ਕੁਝ ਦਿਨ ਪਹਿਲਾਂ ਇਹ ਜੋ ਮੋੜ ਹੈ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ। ਤਾਂ ਤੁਹਾਨੂੰ ਦੱਸ ਦਈਏ, CM ਮਨੋਹਰ ਲਾਲ ਖੱਟਰ ਦੇ ਵੱਲੋਂ ਉਹਨਾਂ ਦਾ ਆਪਣਾ ਅਸਤੀਫਾ ਦੇ ਦਿੱਤਾ ਹੈ ਤੇ ਇਹ ਰਾਜਪਾਲ ਨੂੰ ਅਸਤੀਫਾ ਸੌਂਪਿਆ ਗਿਆ, ਤੇ ਜਿਸ ਦੇ ਨਾਲ ਗੱਠਜੋੜ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ, ਭਾਜਪਾ ਤੇ ਜੇਜੇਪੀ ਦੇ ਗੱਠਜੋੜ ਦੀ, ਤੇ ਇਹ ਤੈਅ ਹੈ ਟੁੱਟਣਾ, ਇਹ ਟੁੱਟਣਾ ਤੈਅ ਦਿਖਾਈ ਦੇ ਰਿਹਾ। ਤੇ ਨਾਲ ਹੀ ਨਾਲ ਕਿਹਾ ਜਾ ਰਿਹਾ ਹੈ ਕਿ ਇਹ ਅਸਤੀਫਾ ਦੇਣ ਦਾ ਮੁੱਖ ਕਾਰਨ ਵੀ ਜਿਹੜਾ ਇਹੀ ਸੀਗਾ ਕਿ ਲੋਕ ਸਭਾ ਸੀਟਾਂ 'ਚ ਵੰਡ ਨੂੰ ਲੈ ਕੇ ਮਤਭੇਦ ਪੈਦਾ ਹੋ ਗਏ, ਜਿਸ ਤੋਂ ਬਾਅਦ ਗੱਠਜੋੜ ਟੁੱਟ ਰਿਹਾ ਤੇ ਉਸ ਤੋਂ ਬਾਅਦ CM ਖੱਟਰ ਦੇ ਵੱਲੋਂ ਇਹ ਅਸਤੀਫਾ ਦੇ ਦਿੱਤਾ ਗਿਆ। ਸੂਤਰਾਂ ਦੇ ਹਵਾਲੇ ਵੀ ਖਬਰ ਸਾਹਮਣੇ ਆ ਰਹੀ ਸੀ ਕਿ ਸਵੇਰੇ ਹਰਿਆਣਾ ਕੈਬਨਿਟ ਦੇ ਵਿੱਚ ਅੱਜ ਸਮੂਹਿਕ ਅਸਤੀਫਾ ਦੇ ਸਕਦੇ ਨੇ, ਤੇ ਅੱਜ ਉਹੀ ਗੱਲ ਹੋਈ ਹੈ, ਅਸਤੀਫਾ ਜਿਹੜਾ ਹੈ ਸੌਂਪਿਆ ਗਿਆ ਹੈ ਪੂਰੀ ਕੈਬਨਿਟ ਦੇ ਸਮੇਤ। ਇਸ ਦੌਰਾਨ ਆਜ਼ਾਦ ਵਿਧਾਇਕ ਦੇ CM ਖੱਟਰ ਦੇ ਨਾਲ ਮੁਲਾਕਾਤ ਸਾਰਿਆਂ ਦੀ ਹੋਈ ਵੀ ਸੀ, ਅੱਜ ਮੀਟਿੰਗ ਵੀ ਹੋਈ ਸੀ, ਤੇ ਹਰਿਆਣਾ ਦੇ ਮੁੱਖ ਮੰਤਰੀ ਨੇ ਅੱਜ ਆਪਣਾ ਅਸਤੀਫਾ ਦੇ ਦਿੱਤਾ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਜਿੱਥੇ ਹਰਿਆਣਾ ਦੀ ਸਿਆਸਤ ਦੇ ਵਿੱਚ ਗਰਮਾ ਗਰਮੀ ਦੇਖੀ ਜਾ ਰਹੀ ਹੈ, ਹਰਿਆਣਾ ਦੀ ਸਿਆਸਤ ਦੇ ਵਿੱਚ ਕਾਫੀ ਫੇਰ ਬਦਲ ਹੋਏ ਨੇ। ਇਸ ਤੋਂ ਪਹਿਲਾਂ ਇਹ ਪਹਿਲੀ ਵਾਰ ਨਹੀਂ ਹੈ, ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼ਾਇਦ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਇਹ ਜਿਹੜੀ ਅਫਵਾਹ ਹੈ ਉਹ ਅਫਵਾਹ ਹੋ ਸਕਦੀ ਹੈ, ਜਿਹੜੀਆਂ ਖੱਟਰ ਦੀਆਂ ਅਸਤੀਫੇ ਦੀਆਂ ਗੱਲਾਂ ਨੇ ਇਹ ਇੱਕ ਅਫਵਾਹ ਹੋ ਸਕਦੀ, ਕਿਉਂਕਿ ਇਸ ਤੋਂ ਪਹਿਲਾਂ ਹਿਮਾਚਲ ਦੇ CM Sukhwinder Sukhu ਤੇ ਵੀ ਇਹ ਗੱਲ ਕਹੀ ਗਈ ਸੀ ਕਿ ਸ਼ਾਇਦ ਸੁੱਖੂ ਵੀ ਜਿਹੜੇ ਨੇ ਆਪਣਾ ਅਸਤੀਫਾ ਦੇ ਸਕਦੇ ਨੇ, ਪਰ ਉਹਨਾਂ ਦੇ ਵੱਲੋਂ ਇਹ ਸਾਫ਼ ਕਲੀਅਰ ਕੀਤੀ ਗਈ ਗੱਲ ਕਿ ਉਹ ਆਪਣਾ ਅਸਤੀਫਾ ਨਹੀਂ ਦੇਣਗੇ, ਉਹ ਆਪਣੇ ਪਦ ਤੇ ਬਣੇ ਹੋਏ ਨੇ। ਪਰ ਉੱਥੇ ਹੀ ਜਦੋਂ ਅੱਜ ਮਨੋਹਰ ਲਾਲ ਖੱਟਰ ਨੂੰ ਲੈ ਕੇ ਚਰਚਾਵਾਂ ਸ਼ੁਰੂ ਹੋਈਆਂ ਤਾਂ ਇੱਕ ਹਰ ਕਿਸੇ ਦੀ ਨਜ਼ਰ ਸੀਗੀ ਕਿ ਸ਼ਾਇਦ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਹੋਇਆ ਸੀਗਾ, ਉਂਝ ਹੀ ਹਰਿਆਣਾ ਦੇ ਵਿੱਚ ਹੋਵੇ ਤੇ ਸ਼ਾਇਦ CM ਜਿਹੜੇ ਨੇ ਉਹ ਖੁਦ ਕਹਿਣ ਕਿ ਇਹ ਅਸਤੀਫਾ ਨਹੀਂ ਦਿੱਤਾ ਜਾਵੇਗਾ, ਪਰ ਇਹ ਅਸਤੀਫਾ ਦਿੱਤਾ ਗਿਆ ਹੈ। CM ਮਨੋਹਰ ਲਾਲ ਖੱਟਰ ਦੇ ਵੱਲੋਂ ਇਹ ਗੱਲ ਜਨਤਕ ਕੀਤੀ ਗਈ ਹੈ, ਦੱਸਿਆ ਗਿਆ ਉਹ ਆਪਣਾ ਅਸਤੀਫਾ ਦੇ ਚੁੱਕੇ ਨੇ, ਰਾਜਪਾਲ ਨੂੰ ਇਹ ਅਸਤੀਫਾ ਦਿੱਤਾ ਗਿਆ। ਸਵੇਰ ਤੋਂ ਹੀ ਲਗਾਤਾਰ ਇਸ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਸੀ ਤੇ ਅੱਜ ਚਰਚਾਵਾਂ ਦੇ ਵਿਚਾਲੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਹਰਿਆਣਾ ਦੀ ਸਿਆਸਤ ਦੇ ਵਿੱਚ ਭਾਜਪਾ ਦੇ ਵਿੱਚ ਕਾਫੀ ਜ਼ਿਆਦਾ ਦੇਖਿਆ ਜਾ ਰਿਹਾ ਹੈ ਇਸ ਵੇਲੇ ਉਲਟ ਫੇਰ ਹੁੰਦੇ ਦਿਖਾਈ ਦੇ ਰਹੇ ਨੇ, ਫੇਰ ਬਦਲ ਹੁੰਦੇ ਦਿਖਾਈ ਦੇ ਰਹੇ ਨੇ। ਤਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਜੋ CM ਮਨੋਹਰ ਲਾਲ ਖੱਟਰ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਰਾਜਪਾਲ ਨੂੰ, ਤੇ ਜਿਸ ਤੋਂ ਬਾਅਦ ਸਿਆਸੀ ਦਾਅ ਪੇਚ ਕਾਫੀ ਗਰਮਾ ਗਰਮੀ ਵਾਲੇ ਦੇਖੇ ਜਾ ਰਹੇ ਨੇ, ਮਾਹੌਲ ਕਾਫੀ ਗਰਮਾ ਗਰਮੀ ਵਾਲਾ, ਕਿਉਂਕਿ ਨਾਲ ਹੀ ਨਾਲ ਇਸ ਦੇ ਨਾਲ ਭਾਜਪਾ ਤੇ ਜੇਜੇਪੀ ਦਾ ਗੱਠਜੋੜ ਟੁੱਟਣਾ ਵੀ ਤੈਅ ਦਿਖਾਈ ਦੇ ਰਿਹਾ। ਤੇ ਇਸ ਵੇਲੇ ਦੀ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹੁਣ ਹਰਿਆਣਾ ਦੇ ਵਿੱਚ ਚਿਹਰਾ ਕਿਸ ਨੂੰ ਚੁਣਿਆ ਜਾਵੇਗਾ, CM ਦਾ ਚਿਹਰਾ ਕੌਣ ਹੋਵੇਗਾ ਹੁਣ ਹਰਿਆਣਾ ਦੇ ਵਿੱਚ? ਤਾਂ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਪਿਛਲੇ 10 ਸਾਲਾਂ ਤੋਂ ਮਨੋਹਰ ਲਾਲ ਖੱਟਰ ਆਪਣਾ ਪਦ ਨਿਭਾ ਰਹੇ ਸੀ, ਆਪਣੀ ਜ਼ਿੰਮੇਵਾਰੀਆਂ ਨਿਭਾ ਰਹੇ ਸੀ, ਬਖੂਬੀ ਨਿਭਾ ਰਹੇ ਸੀਗੇ, ਤੇ ਹੁਣ ਹਰ ਇੱਕ ਦੇ ਮਨ 'ਚ ਇਹ ਸਵਾਲ ਹੈ ਕਿ ਭਾਜਪਾ ਹੁਣ ਹਰਿਆਣਾ 'ਚੋਂ ਕਿਸ ਨੂੰ ਚੋਣ ਮੈਦਾਨ ਤੇ ਉਤਾਰੇਗੀ, ਕਿਸ ਨੂੰ ਆਪਣਾ ਮੁੱਖ ਚਿਹਰਾ ਹਰਿਆਣਾ ਦੇ ਵਿੱਚੋਂ ਭਾਜਪਾ ਰੱਖੇਗੀ? ਤਾਂ ਬਹੁਤ ਹੀ ਵੱਡਾ ਸਵਾਲ ਹੈ। ਸਿਆਸੀ ਗਰਮੀ ਕਾਫੀ ਪੀਕ ਤੇ ਹੈ, ਕਾਫੀ ਉੱਤੇ ਚੜੀ ਹੋਈ ਹੈ। ਤਾਂ ਹੁਣ ਇਸ ਨੂੰ ਲੈ ਕੇ ਲਗਾਤਾਰ ਤੁਹਾਡੀ ਕੀ ਰਾਏ ਹੈ ਤੇ ਇਸ ਨੂੰ ਲੈ ਕੇ ਹੁਣ ਸਿਆਸੀ ਗਰਮੀ ਕੀ ਦੇਖੀ ਜਾਵੇਗੀ? ਤਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੋ ਆਪਸੀ ਸਿਆਸੀ ਫੇਰ ਬਦਲ ਦੇਖੇ ਜਾ ਰਹੇ ਨੇ, ਤਾਂ ਇਸ ਦੇ ਵਿਚਾਲੇ ਹੁਣ ਨਵਾਂ ਕੀ ਸਾਹਮਣੇ ਆਵੇਗਾ? ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਇਹ ਹੋਇਆ ਹੈ, ਹੁਣ ਹਰਿਆਣਾ ਦੇ ਵਿੱਚ ਕੌਣ ਹੋਵੇਗਾ CM ਦਾ ਚਿਹਰਾ, ਬੀਜੇਪੀ ਕਿਸ ਨੂੰ ਉਤਾਰੇਗੀ ਹੁਣ ਮੁੱਖ ਚਿਹਰੇ ਦੇ ਨਾਲ? ਹਰ ਇੱਕ ਦੇ ਮਨ ਦੇ ਵਿੱਚ ਇਹ ਸਵਾਲ ਬਣਿਆ ਹੋਇਆ ਹੈ।